ਯੂਕੇ ਦੀਆਂ ਟਿਕਟਾਂ ਦੇ ਰੇਟ ਬਹੁਤ ਵੱਧ ਗਏ ਸੀ, ਜਿਹੜੇ ਕਿ ਹੁਣ ਨਾਰਮਲ ਹੋ ਗਏ ਆ। ਵੀਹ ਤੋਂ ਪੱਚੀ ਹਜ਼ਾਰ ਦੀ ਵਨ ਵੇ ਦੀ ਟਿਕਟ, ਚਾਲੀ ਤੋਂ ਪੰਤਾਲੀ ਹਜ਼ਾਰ ਦੀ ਆਉਣ ਜਾਣ ਦੀ ਟਿਕਟ। ਦਿੱਲੀ ਤੋਂ ਲੈ ਲਓ, ਅੰਮ੍ਰਿਤਸਰੋਂ ਲੈ ਲਓ, ਲੰਡਨ, ਬਰਮਿੰਘਮ, ਮੈਨਚੈਸਟਰ, ਕੋਈ ਮਰਜ਼ੀ ਏਅਰਪੋਰਟ ਲੈ ਲਓ ਔਰ ਸਟਾਪ ਵਾਲੀਆਂ ਤੇ ਡਾਇਰੈਕਟ ਦੋਨੇ ਫਲਾਈਟਸ ਅਵੇਲੇਬਲ ਨੇ। Virgin Atlantic, British Airways, Qatar, Air India, all all airlines are available. Delhi ਜਾਂ ਅੰਮ੍ਰਿਤਸਰ ਤੋਂ U K, any airport, London, Birmingham, Manchester, ਵੀਹ ਤੋਂ ਪੱਚੀ ਹਜ਼ਾਰ ਦੀ ਵਨ ਵੇ, ਚਾਲੀ ਤੋਂ ਪੰਤਾਲੀ ਹਜ਼ਾਰ ਦੀ ਟੂ ਵੇ। ਮੈਂ ਇੱਕ ਵਾਰੀ ਫਿਰ ਦੱਸਦਾ, ਪਿਛਲੇ ਮਹੀਨੇ ਯੂਕੇ ਜਾਣ ਦੀਆਂ ਟਿਕਟਾਂ ਦੇ ਰੇਟ ਬਹੁਤ ਵੱਧ ਗਏ ਸੀ, ਜਿਹੜੇ ਕਿ ਅੱਸੀ ਅੱਸੀ ਹਜ਼ਾਰ ਤੋਂ ਹੋ ਕੇ ਮੁੜੇ ਆ। ਹੁਣ ਹੁਣ ਰੇਟ ਫਿਰ ਡਾਊਨ ਆ ਗਏ ਨੇ। ਸਾਡੇ ਕੋਲੇ ਵੀਹ ਤੋਂ ਪੱਚੀ ਹਜ਼ਾਰ ਦੀ ਵਨ ਵੇ, ਚਾਲੀ ਤੋਂ ਪੰਤਾਲੀ ਹਜ਼ਾਰ ਦੀ ਟੂ ਵੇ ਟਿਕਟਸ ਅਵੇਲੇਬਲ ਹੈ। ਅਪ ਡਾਊਨ ਜੇ ਕਿਸੇ ਨੇ ਕਰਨਾ ਹੈ ਯੂਕੇ ਤਾਂ ਇਹ ਬੈਸਟ ਟਾਈਮ ਹੈ। ਹੋ ਸਕਦਾ ਤੁਹਾਡੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਦੁਬਈ ਵਗੈਰਾ ਕਿਸੇ ਵੀ ਦੇਸ਼ ਦੀ ਕੋਈ ਹੋਰ ਇਨਕੁਆਇਰੀ ਹੋ ਸਕਦੀ ਹੈ। ਸਕਰੀਨ ਤੇ ਸਾਡਾ ਮੋਬਾਈਲ ਨੰਬਰ ਆ ਰਿਹਾ, ਹੁਣੇ ਕਾਲ ਕਰੋ ਤੇ ਲਓ ਆਪਣੀ ਟਿਕਟ ਦੀ ਜਾਣਕਾਰੀ। ਮੈਂ ਨਿਰਮਲ ਸਿੰਘ, ਗੋਲਡਨ ਕੈਨਰੀ ਸੰਸਥਾ ਤੋਂ, ਪਿੰਡ TALWANDI BHAI, ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ।